ਰਾਜਵਿੰਦਰ, ਜਰਾ ਕੁ ਪੁੱਤ ਮੈਂ ਮਾਤਾ ਵੱਲੋਂ ਨਾ ਹੋਵਾਂ ਦੌੜ ਕੇ।
ਮੰਮੀ, ਉਧਰ ਕੀ ਕਰਨ ਜਾਣਾ ਆ?
ਉਦਾਂ ਹੀ ਮੇਰਾ ਮਿਲਣ ਨੂੰ ਜੀ ਕਰਨ ਡਿਆ ਵਾ। ਉਹਨੇ ਕਹਿਣਾ ਜੇ ਮੈਂ ਘਰੋਂ ਹੋ ਕੇ ਆਈ ਤਾਂ ਮੁੜ ਕੇ ਆਈ ਨੀ ਗੀ ਮਿਲਣ ਮੈਨੂੰ।
ਮੰਮੀ, ਤੁਸੀਂ ਤੇ ਚੱਲ ਜਾਣਾ ਵਾ, ਆ ਭਾਬੀ ਨੇ ਨਿਣਵੇਂ ਠਿਣਵੇਂ ਲੈਂਦੀ ਰਹਿਣਾ ਬਾਅਦ ਚ ਵੀ ਕਿੱਥੇ ਮੰਮੀ ਗਈ ਤੇ ਕਿੱਥੇ ਨਹੀਂ ਗਈ।
ਉਹ ਨਹਾਉਣ ਡਈ ਆ, ਕਿੰਨਾ ਟਾਈਮ ਉਹਨੇ ਲਾ ਦੇਣਾ। ਉਦੋਂ ਨੂੰ ਮੈਂ ਆ ਜਾਣਾ।
ਤੇ ਲੈ ਮੰਮੀ, ਤੁਸੀਂ ਵੀ ਕਹਿਣਾ ਵੀ ਉਦੋਂ ਨੂੰ ਆ ਜਾਣਾ, ਪਰ ਤੁਹਾਡੇ ਵੀ ਦੋ ਤਿੰਨ ਘੰਟੇ ਕਿਤੇ ਨਹੀਂ ਗਏ ਤੇ ਭਾਬੀ ਨੇ ਇਹ ਨਹੀਂ ਹੈਗਾ ਵੀ ਸ਼ਾਮਾਂ ਤੱਕ ਬਾਥਰੂਮ 'ਚ ਹੀ ਰਹਿਣਾ।
ਪਰ ਉਹਨੇ ਲੀੜੇ ਲਾੜੇ ਧੋਣੇ, ਟਾਈਮ ਲੱਗ ਜਾਂਦਾ ਹੁੰਦਾ ਉਹਨੂੰ। ਉਹ ਕਿਹੜੀ ਉਸ ਵੇਲੇ ਨਿਕਲ ਆਉਂਦੀ।
ਤੇ ਜੇ ਮੰਮੀ ਪੁੱਛਿਆ ਫਿਰ?
ਕਹਿੰਦੀ ਮੈਨੂੰ ਨੀ ਪਤਾ।
ਕਰਨ ਕੀ ਜਾਣਾ ਉਧਰ, ਕੰਮ ਕੀ ਆ?
ਨਹੀਂ, ਮੇਰਾ ਓਦਾਂ ਮਿਲਣ ਨੂੰ ਮਾਤਾ ਨੂੰ ਜੀ ਕਰਨ ਡਿਆ ਵਾ। ਸਿਆਣੀ ਬਣੀ ਘਰ ਆਈ, ਨਾ ਕੋਈ ਚਾਹ ਨਾ ਤੁਸੀਂ ਪਾਣੀ ਪਿਆ ਲਿਆ। ਮੈਨੂੰ ਤਾਂ ਉਦੋਂ ਦਾ ਹਿਰਖ ਲੱਗਾ ਵੀ ਉਹਨੇ ਕਹਿਣਾ ਵੀ ਵੇਖ, ਜੇ ਉਹ ਘਰ ਹੈ ਨਹੀਂ ਤੇ ਮਗਰੋਂ ਚਾਹ ਪਾਣੀ ਨਹੀਂ ਕਿਸੇ ਨੇ ਪਿਆ ਲਿਆ, ਵੀ ਤੂੰ ਪਤਾ ਤਾਂ ਕਰਕੇ ਆਵਾਂ ਕਿਹੜੇ ਮੂੰਹ ਕੁੰਦੀ ਕਿਹੜੇ ਨਹੀਂ।
ਹੁਣ ਉੱਥੇ ਚਾਹ ਪਾਣੀ ਪਿਉਣ ਜਾਣਾ ਵਾ?
ਨਹੀਂ, ਪਿਆਉਣ ਨਹੀਂ ਜਾਣਾ, ਓਦਾਂ ਮਿਲਣ ਜਾਣਾ ਪੁੱਤ, ਗੱਲ ਨੂੰ ਸਮਝੀਦਾ ਹੁੰਦਾ।
ਜਿਹੜੇ ਕੰਮ ਨੂੰ ਤੁਸੀਂ ਚੱਲੇ ਆ ਨਾ, ਉਹ ਮੈਨੂੰ ਪਤਾ ਵਾ। ਉਹ ਆਣ ਕੇ ਕਹਿ ਤੇ ਗਈ ਆ ਤੇ ਭਾਬੀ ਨੇ ਉਹਨੂੰ ਜਵਾਬ ਵੀ ਦੇਤਾ, ਤੇ ਹੁਣ ਤੁਸੀਂ ਕੀ ਕਰਨ ਜਾਣਾ ਵਾ?
ਓਹੋ, ਜਵਾਬ ਦੇਗੀ, ਚੱਲ ਕੋਈ ਗੱਲ ਨਹੀਂ, ਜਿੱਦਾਂ ਵੀ ਆ ਕੋਈ ਵੀ ਗੱਲ ਵਾ, ਉਦਾਂ ਹੀ ਮੇਰਾ ਮਿਲਣ ਨੂੰ ਜੀ ਕਰਨ ਡਿਆ ਵਾ। ਮੈਂ ਉਹ ਕੰਮ ਨਹੀਂ ਚੱਲੀ ਜਿਹੜੇ ਤੂੰ ਸਮਝਣ ਡਈ ਆਂ।
ਉਹ ਮੰਮੀ, ਮੈਂ ਵੀ ਤੈਨੂੰ ਜਾਣਦੀ ਆ, ਅਕਸਰ ਮੈਂ ਵੀ ਤੇਰੀ ਧੀ ਆ ਤੇ ਤੂੰ ਮੇਰੀ ਮਾਂ ਵਾ। ਮੈਨੂੰ ਪਤਾ ਵਾ ਵੀ ਤੂੰ ਕਿਹੜੇ ਕੰਮ ਨੂੰ ਕਿੱਧਰ ਨੂੰ ਚੱਲੀ ਆ।
ਚੱਲ ਤੂੰ ਏਦਾਂ ਹੀ ਕਰਦੀ ਰਹਿਣਾ, ਮੈਨੂੰ ਜਾ ਲੈਣ ਦੇ, ਮੈਨੂੰ ਤਾਂ ਤੁਸੀਂ ਘਰੇ ਬੰਨਿਆ ਪਿਆ ਵਾ।
ਮਾਤਾ ਦਾ ਵੀ ਕੋਈ ਹਾਲ ਨਹੀਂ ਆ। ਮਾੜਾ ਜਿਹਾ ਰੋਟੀ ਪਾਣੀ ਖਾ ਲੈਣਾ ਵਾ, ਇਹਨੇ ਕਦੀ ਫਲਾਣੀ ਸਹੇਲੀ ਨੂੰ ਮਿਲ ਜਾਣਾ, ਕਦੀ ਢਮਕਾਣੀ ਨੂੰ। ਇਹਦਾ ਵੀ ਘਰੇ ਜੀ ਨਹੀਂ ਲੱਗਦਾ। ਤੇ ਜਦੋਂ ਭਾਬੀ ਬਾਹਰ ਆ ਗਈ, ਉਹਨੇ ਮੇਰਾ ਸਿਰ ਖਾ ਲੈਣਾ, ਮੰਮੀ ਕਿੱਥੇ ਗਈ ਤੇ ਮੰਮੀ ਕਿੱਥੇ ਗਈ। ਉਹਦੇ ਸਾਹਮਣੇ ਮੈਨੂੰ ਓਦਾਂ ਨਹੀਂ ਕੋਈ ਗੱਲ ਆਉਂਦੀ।
ਮੰਮੀ ਕਿੱਥੇ ਗਈ?
ਭਾਬੀ, ਮੈਨੂੰ ਨਹੀਂ ਪਤਾ ਮੰਮੀ ਕਿੱਥੇ ਗਈ ਆ।
ਤੂੰ ਘਰ ਹੀ ਸੀ, ਮੈਂ ਤਾਂ ਨਹਾਉਣ ਗਈ ਹਾਂ ਤੇ ਤੈਨੂੰ ਪਤਾ ਹੋਣਾ ਚਾਹੀਦਾ ਵਾ।
ਭਾਬੀ, ਮੰਮੀ ਮੈਨੂੰ ਦੱਸ ਕੇ ਹੀ ਨਹੀਂ ਗਏ ਕਿੱਥੇ ਗਏ ਆ।
ਮੀਣੀਏ ਜੀ, ਸਾਰਾ ਕੁਛ ਹੀ ਤੈਨੂੰ ਪਤਾ ਹੁੰਦਾ ਵਾ, ਉਹਦਾ ਤੂੰ ਮੈਨੂੰ ਦੱਸਦੀ ਨਹੀਂ ਆ। ਕੀ ਪਤਾ ਕਿਹੜੀਆਂ ਰਲੀਆਂ ਤੁਹਾਡੀਆਂ ਚੁਗਦੀਆਂ ਵਾ ਜਿਹੜੀਆਂ ਤੁਸੀਂ ਦੱਸਣੀਆਂ ਨਹੀਂ ਹੁੰਦੀਆਂ।
ਲੈ ਭਾਬੀ, ਤੈਨੂੰ ਜਦੋਂ ਕਿਤੇ ਟਾਈਮ ਮਿਲਦਾ ਤੂੰ ਮੇਰੇ ਦੁਆਲੇ ਹੋ ਜਾ ਕਰ। ਜੇ ਤੈਨੂੰ ਮੈਂ ਕਹਿਣ ਡਈ ਮੈਨੂੰ ਨਹੀਂ ਪਤਾ, ਇੱਥੇ ਕਿਤੇ ਹੁਣੇ ਆ ਬਾਹਰ, ਮੈਨੂੰ ਕਿਹੜਾ ਦੱਸ ਕੇ ਗਏ? ਜੇ ਮੈਨੂੰ ਦੱਸ ਕੇ ਗਏ ਹੁੰਦੇ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਵੀ ਕਿੱਥੇ ਗਏ ਆ।
ਚੱਲ ਕੋਈ ਨਹੀਂ, ਪਤਾ ਤੇ ਮੈਂ ਲਾ ਹੀ ਲੈਣਾ ਵਾ, ਤੇ ਜੇ ਪਤਾ ਲੱਗ ਗਿਆ ਨਾ ਵੀ ਤੈਨੂੰ ਪਤਾ ਸੀ ਤੇ ਫਿਰ ਤੇਰੇ ਨਾਲ ਮੈਂ ਗੱਲ ਕਰੂੰਗੀ।
ਪਹਿਲਾਂ ਹੀ ਮੈਂ ਮੰਮੀ ਨੂੰ ਕਿਹਾ ਸੀ ਵੀ ਦੱਸ ਕੇ ਜਾਵੀਂ, ਮੰਮੀ ਵੀ ਉਹੀ ਗੱਲ ਆ ਨਾ, ਚੁੱਪ ਕੀਤੇ ਤੇ ਚਲ ਗਈ ਆ। ਹੁਣ ਅਗਲੀ ਮੇਰੇ ਦੁਆਲੇ ਹੋਣ ਡਈ ਆ। ਆਪ ਹੁਣ ਦੋ ਢਾਈ ਘੰਟੇ ਆਉਣਾ ਨਹੀਂ ਆ। ਆਖੇ ਮੈਨੂੰ ਕਹਿੰਦੀ ਮੈਂ ਮਿੰਟੋ ਮਿੰਟ ਹੀ ਆ ਜਾਣਾ ਵਾ। ਕਦੋਂ ਦੀ ਗਈ ਤੇ ਹਜੇ ਤੱਕ ਨਹੀਂ ਆਈ ਹੈਗੀ।
ਬਲਜੀਤ, ਮੰਮੀ ਦੇ ਕੱਲ ਦੇ ਡਿਗੇ ਡਰਾਵੇ ਦੇਣ ਕਿ ਤੇਰੇ ਮਾਮੇ ਨੂੰ ਵੀ ਸੱਦਣਾ ਵਾ ਤੇ ਅੱਡ ਹੋਣਾ ਵਾ ਅਸੀਂ, ਤੇ ਕਿੱਦਾਂ ਕੰਮ ਚੱਲੂਗਾ ਫਿਰ?
ਕਿੱਦਾਂ ਚੱਲੂਗਾ? ਅੱਡ ਕਿੰਨੇ ਕਰਨਾ ਵਾ? ਅੱਡ ਆਪਾਂ ਅੱਡ ਆਪਾਂ ਹੋਣਾ ਹੀ ਨਹੀਂ।
ਮੰਮੀ ਨੇ।
ਸਭ ਕੁਝ ਤਾਂ ਤੁਹਾਡੇ ਹੱਥ 'ਚ ਵਾ, ਉਹ ਤੁਸੀਂ ਜੋ ਚਾਹੋ ਨਾ ਉਹ ਤੁਸੀਂ ਕਰ ਸਕਦੇ ਆ। ਏਦਾਂ ਜੋ ਮਰਜ਼ੀ ਕਹੀ ਜਾਓ, ਨਹੀਂ ਹੋਣਾ ਅੱਡ। ਮੰਮੀ ਦੀ ਕਿਹੜੀ ਗੱਲ ਵਾ? ਮੰਮੀ ਨੇ ਨੱਕ ਵਢਾਉਣਾ ਸਾਡਾ ਸ਼ਰੀਕੇ ਭਾਈਚਾਰੇ 'ਚ। ਉਹ ਸੱਸਾਂ ਨਾਲ ਨੂੰਹਾਂ ਅੱਡ ਹੁੰਦੀਆਂ ਚੰਗੀਆਂ ਲੱਗਦੀਆਂ ਵਾ? ਉਹ ਹੋਣ ਨਾ ਦਰਾਣੀਆਂ ਜਠਾਣੀਆਂ, ਫੇਰ ਵੀ ਬੰਦਾ ਅੱਡ ਹੁੰਦਾ ਚੰਗਾ ਲੱਗਦਾ ਆ। ਮੰਮੀ ਦੀ ਤੇ ਪੁੱਠੀ ਗੱਲ ਵਾ, ਅਹੇ ਹੀ ਅੱਡ ਹੋਣਾ, ਕੁੜੀ ਦੇ ਨਾਲ ਅੱਡ ਹੋਣਾ ਵਾ।
ਉਹ ਮੈਂ ਤੇ ਮੰਮੀ ਨੂੰ ਬਥੇਰਾ ਸਮਝਾਇਆ, ਮੰਮੀ ਇੱਥੇ ਕਿਹੜੇ ਦੋ ਤਿੰਨ ਜਾਣੇ ਆ ਕਿ ਇੱਕ ਨਾਲ ਰੁੱਸ ਜਾਏਗੀ ਤੇ ਦੂਜੇ ਨਾਲ ਬਹਿ ਜਾਏਗੀ। ਇੱਥੇ ਇੱਕੋ ਨੇ ਰੋਟੀਆਂ ਪਕਾ ਪੱਕੀਆਂ ਪਕਾਈਆਂ ਮਿਲਣੀਆਂ, ਇੱਕ ਤੇਰੀ ਮੈਂ ਨਹੁੰ ਆ, ਕੁੜੀ ਕੱਲ ਨੂੰ ਵਿਆਹੀ ਜਾਣੀ ਆ, ਫੇਰ ਮੈਂ ਲੋਕਾਂ ਕੋਲ ਛਿੱਤਰ ਮਰਾਉਣੇ ਸਾਡੇ ਨਾਲ ਕੁੜਮਾਂ ਤੋਂ ਮਰਾਏਂਗੇ ਸਾਨੂੰ।
ਗੱਲ ਤੇ ਉਹੀ ਆ, ਅਸਲ ਵਿੱਚ ਨਾ ਹਜੇ ਮੰਮੀ ਦੇ ਸਰੀਰ 'ਚ ਜਾਨ ਹੈਗੀ ਆ। ਉਹ ਜਿੱਦਣ ਹ- ਹੱਡੀਆਂ ਨੇ ਜਵਾਬ ਦਿੱਤਾ ਨਾ, ਪਤਾ ਫੇਰ ਹੀ ਲੱਗਣਾ ਵਾ ਵੀ ਨੂੰਹ ਕਿੱਥੇ ਕੰਮ ਆਉਂਦੀ ਆ। ਜਿੱਦਣ ਨਾਲੇ ਕੁੜੀ ਵਿਆਹੀ ਗਈ, ਹੁਣ ਕੁੜੀ ਦੇ ਸਿਰ ਤੇ ਛਾਲਾਂ ਮਾਰਦੀ ਆ ਤੇ ਨਾਲੇ ਹੱਡ ਪੈਰ ਚੱਲਦੇ ਆ।
ਤੇ ਬਲਜੀਤ, ਇਸ ਦੇ ਕਸੂਰ ਤੇਰਾ ਵੀ ਬਥੇਰਾ ਹੈਗਾ ਵਾ। ਤੈਨੂੰ ਮੈਂ ਬੜੀ ਵਾਰੀ ਕਿਹਾ ਕਿ ਮਿੱਠੀ ਪਿਆਰੀ ਹੋ ਕੇ ਰਿਹਾ ਕਰ, ਤੂੰ ਵੀ ਵਾਲ ਨੂੰ ਮਾਰਦੀ ਆਂ ਤਲਵਾਰਾਂ, ਤੇ ਮੰਮੀ ਤਾਂ ਹੀ ਗੁੱਸੇ ਦੀ ਮਾਰੀ ਕਹਿੰਦੀ ਕਿ ਸਾਨੂੰ ਅੱਡ ਕਰ ਦੂ, ਤੇ ਜੇ ਅੱਡ ਹੋ ਗਏ ਨਾ ਘਾਟਾ ਬੜਾ ਪੈਣਾ ਈ ਓ। ਮੰਮੀ ਦੀ ਮੈਨੂੰ ਜਿੱਦ ਦਾ ਪਤਾ ਵਾ, ਪੈਲੀ ਉਹਨੇ ਸਾਨੂੰ ਮਰਲਾ ਨਹੀਂ ਦੇਣੀ। ਆੜੇ ਪੰਜ ਪੰਜ ਸੱਤ ਸੱਤ ਹਜ਼ਾਰ ਦੇ ਸੂਟ ਲੈ ਲੈ ਪਾਉਂਦੀ ਆ, ਇਹ ਕੰਮ ਬੰਦ ਹੋ ਜਾਣਾ ਈ ਓ।
ਸਾਰਾ ਕੰਮ ਤੇ ਮੈਂ ਕਰਦੀ ਆ, ਓਦਾਂ ਤੁਸੀਂ ਮੇਰੇ ਮੱਥੇ ਤੇ ਟੈਗ ਲਾਇਆ ਹੁੰਦਾ ਵਾ ਵੀ ਇਹ ਕੱਖ ਨਹੀਂ ਕਰਦੀ, ਮੰਮੀ ਇਹ ਗੱਲੋਂ ਅੱਡ ਹੋਣ ਲੱਗੀ ਆ।
ਬਲਜੀਤ, ਇਹ ਤੂੰ ਆਪਣੇ ਮਨ ਨੂੰ ਪੁੱਛ ਤੂੰ ਕਿੰਨਾ ਕੁ ਕੰਮ ਕਰਦੀ ਆ। ਟੈਗ ਮੈਂ ਨਹੀਂ ਲਾਇਆ, ਟੈਗ ਤੂੰ ਆਪ ਲਵਾਇਆ ਵਾ। ਕੰਮ ਤੂੰ ਸਾਰੀ ਦਿਹਾੜੀ ਇੱਕ ਕਰਦੀ ਆ।
ਅੱਛਾ, ਤੁਹਾਡਾ ਧਿਆਨ ਮੇਰੇ ਵੱਲ ਹੀ ਰਹਿੰਦਾ ਵਾ, ਤੁਹਾਨੂੰ ਬਾਹਰ ਕੋਈ ਕੰਮ ਨਹੀਂ ਹੈਗਾ?
ਤੈਨੂੰ ਇਹ ਹੋਣਾ ਕਿ ਬੰਦਾ ਮੇਰਾ ਬਾਹਰ ਰਹਿੰਦਾ, ਤੈਨੂੰ ਪਤਾ ਨਹੀਂ ਘਰ ਕੀ ਹੁੰਦਾ, ਮੈਨੂੰ ਸਾਰਾ ਕੁਝ ਦਿਖਦਾ ਵੀ ਆ।
ਤੇ ਨਹੀਂ, ਹੁਣ ਅਸੀਂ ਘਰ 'ਚ ਤਿੰਨ ਤਿੰਨ ਜਾਣੀਆਂ ਵਾਂ, ਜੇ ਵੰਡ ਵਰਤ ਕੇ ਕੰਮ ਕਰ ਵੀ ਲਵਾਂਗੇ ਤੇ ਫਿਰ ਕੀ ਆ?
ਪਰ ਇਹੋ ਤੇ ਗੱਲ ਤੂੰ ਮਾਰ ਖਾ ਜਾਂਦੀ ਆ। ਮੰਮੀ ਨਾਲ ਮਿੱਠੀ ਪਿਆਰੀ ਰਿਹਾ ਕਰ, ਭਾਵੇਂ ਮੰਮੀ ਆਪ ਕੰਮ ਕਰੇ, ਤੂੰ ਇਹੋ ਕਹਿਣਾ ਨਹੀਂ ਨਹੀਂ ਮੰਮੀ ਜੀ ਮੈਂ ਕਰਦੀ ਮੈਂ ਕਰਦੀ ਆ। ਮੰਮੀ ਨੂੰ ਖੁਸ਼ ਰੱਖਿਆ ਕਰ।
ਉਹ ਕੋਈ ਗੱਲ ਨਹੀਂ, ਅੱਗੇ ਨਹੀਂ ਨਾ ਕਰਦੀ, ਹੁਣ ਕਰ ਲਿਆ ਕਰੂੰਗੀ। ਮੰਮੀ ਨੂੰ ਜੂੜ ਦਿਓ ਬਿਠਾ ਬਿਠਾ ਕੇ।
ਮੰਮੀ ਨਹੀਂ ਜੁੜੀ ਜਾਂਦੀ, ਮੰਮੀ ਜਿਹੜੀ ਨਿਆਣੀ ਵੀ ਨਹੀਂ ਗੀ ਕਿ ਤੇਰੇ ਹੱਡਾਂ 'ਚੋਂ ਕੰਮ ਕੱਢੂਗੀ। ਉਹਨੂੰ ਵੀ ਪਤਾ ਵਾ ਕਿ ਜੇ ਮੈਂ ਇੱਕ ਵਾਰੀ ਮੰਜੇ ਤੇ ਬਹਿ ਗਈ ਫਿਰ ਮੇਰੇ ਕੋਲ ਪੱਕੀ ਬੈਠੀ ਰਹਿਣਾ ਵਾ, ਮੇਰੇ ਕੋਲ ਹਿੱਲਿਆ ਜੁਲਿਆ ਨਹੀਂ ਜਾਣਾ। ਪਰ ਤੂੰ ਥੋੜਾ ਜਿਹਾ ਮੰਮੀ ਨਾਲ ਨਾਰਮਲ ਰਿਹਾ ਕਰ, ਮਿੱਠੀ ਪਿਆਰੀ ਨਾਲ ਹੀ ਰਾਜਵਿੰਦਰ ਨਾਲ।
ਪਰ ਜਿੰਨਾ ਤੁਸੀਂ ਮੈਨੂੰ ਸਮਝਾਉਂਦੇ ਆ ਨਾ, ਇੰਨਾ ਕਿਤੇ ਆਪਣੀ ਮਾਂ ਨੂੰ ਸਮਝਾਇਆ ਕਰੋ, ਅੱਡ ਹੋਣ ਵਾਲੀਆਂ ਗੱਲਾਂ ਨਾ ਕਰਿਆ ਕਰੇ।
ਚੱਲ ਕੋਈ ਨਹੀਂ, ਮੈਂ ਸਮਝਾਉਂਗਾ ਮੰਮੀ ਨੂੰ ਵੀ।
ਨਾਲੇ ਅੱਡ ਮੈਂ ਹੋਣ ਹੀ ਨਹੀਂ ਦੇਣਾ ਤੇ ਕਿੱਦਾਂ ਹੋ ਜਾਓਗੇ ਅੱਡ?
ਤੂੰ ਤੇ ਬਲਜੀਤ ਕੋਲੇ ਕਹੀ ਜਾਨੀ ਅੱਡ ਹੋਣਾ ਨਹੀਂ, ਪਰ ਮੈਨੂੰ ਤੇ ਮੰਮੀ ਦਾ ਫਿਕਰ ਪਿਆ ਵਾ, ਜੇ ਕਿਤੇ ਮਾਮੇ ਹੁਣੀ ਆ ਗਈ, ਚਾਹੇ ਮਾਸੀ ਆ ਗਈ। ਮਾਸੀ ਸਾਡੇ ਤੇ ਇੱਕ ਹੈ ਵੀ ਬੜੀ ਕਪੱਤੀ ਆ, ਉਹਨੇ ਤੇ ਮੰਮੀ ਨੂੰ ਸਗੋਂ ਕਹਿਣਾ ਵਾ ਕਰ ਭੈਣ ਅੱਡ ਇਹਨਾਂ ਨੂੰ, ਕਰ ਭੈਣ ਅੱਡ ਇਹਨਾਂ ਨੂੰ, ਇਹਨਾਂ ਨੂੰ ਅਕਲ ਫੇਰ ਆਉਣੀ ਆ। ਤੇ ਮਹਿੰਗੇ ਮਹਿੰਗੇ ਸੂਟ ਪਾਉਂਦੀ ਆ, ਫਿਕਰ ਤੇ ਮੈਨੂੰ ਇਸ ਗੱਲ ਦਾ ਲੱਗਾ ਵਾ।
ਥਾਂ ਨਾ ਲਾਪੀ ਰਾਜਵਿੰਦਰ। ਨਹੀਂ ਕੁੜੀਏ, ਸੁਣਦੀ ਨੀ, ਥਾਂ ਨਾ ਲਾਪੀ ਆ?
ਹਾਂਜੀ। ਆਹੋ, ਕਿ ਮੈਂ ਕਿਹਾ ਚੁੱਕ ਲਾਂ ਖਲਾਰਾ, ਹੁਣ ਮੀਂਹ ਹਟਿਆ ਵਾ।
ਤੇ ਰਹਿਣ ਦੇਣਾ, ਆਪੇ ਹੁੰਦੀ ਰਹਿੰਦੀ।
ਉਹ ਮੰਮੀ, ਉਹ ਭਾਬੀ ਪਤਾ ਨੀ ਕੀ ਬਣਾਉਣ ਡਈ ਆ ਕੋ ਰਸੋਈ ਦੇ ਵਿੱਚ।
ਅੱਛਾ।
ਤੇ ਮੈਂ ਚੱਲ ਮੀਂਹ ਹਟਿਆ ਵਾ, ਆ ਖਲਾਰਾ ਖਲੂਰਾ ਜਿਹਾ ਚੁੱਕ ਲਵਾਂ।
ਕੋ ਕੁੱਦੇ ਤੇ ਨਹੀਂ ਮਗਰੋਂ ਬੋਲਦੀ ਤੇ ਨਹੀਂ?
ਮੰਮੀ, ਉਹ ਤੇ ਅਗਲੀ ਨੇ ਪੁੱਛਣਾ ਹੀ ਪੁੱਛਣਾ ਹੀ। ਉਹ ਤੇ ਮੈਂ ਪਹਿਲਾਂ ਹੀ ਤੁਹਾਨੂੰ ਜਾਣ ਲੱਗਿਆ ਕਹਿਤਾ ਸੀ ਵੀ ਉਹਨੇ ਪੁੱਛਣਾ ਵਾ, ਤੇ ਪੁੱਛਿਆ ਸੀ ਕਿ ਆਣ ਕੇ ਨਾਲੇ ਤੁਸੀਂ ਮੈਨੂੰ ਕਹਿ ਗਏ ਸੀ ਮੈਂ ਆਉਣ ਜਾਣੀ ਕਰਨਾ, ਚੰਗਾ ਤੁਹਾਡਾ ਆਉਣ ਜਾਣਾ, ਦੋ ਹੀ ਤਿੰਨ ਹੀ ਘੰਟੇ ਆਏ ਆ।
ਖਸਮਾਂ ਨੂੰ ਖਾਣ ਖੜੇ ਹੋ ਕੇ ਮੈਂ ਚੱਲ ਗਈ, ਘੜੀ ਬਹਿ ਗਈ, ਮੈਂ ਕੀ ਕਰਾਂ ਹੁਣ, ਮੈਂ ਇਹਨਾਂ ਦੀ ਕਿਹੜੀ ਵੱਜੀ ਆਂ। ਤੇ ਜਦੋਂ ਅਸੀਂ ਅੱਡ ਹੋ ਗਏ ਫਿਰ ਵੀ ਰੋਟੀ ਆਪਣੀ ਪਕਾ ਕੇ ਜਿੱਥੇ ਮਰਜ਼ੀ ਜਾਈਏ ਨਾ ਜਾਈਏ, ਪਤਾ ਤਾਂ ਇਹਨਾਂ ਨੂੰ ਫੇਰ ਹੀ ਲੱਗਣਾ ਸਾਡਾ ਵੀ ਇਹ ਕੀ ਚੀਜ਼ ਵਾ।
ਮੰਮੀ, ਵੱਜੀ ਤੇ ਤੂੰ ਨਹੀਂ ਹੈਗੀ, ਪਰ ਜਦੋਂ ਤੁਸੀਂ ਘਰੋਂ ਚੱਲ ਜਾਂਦੇ, ਅਗਲੀ ਮੈਨੂੰ ਇੰਨੇ ਸਵਾਲ ਜਵਾਬ ਕਰਦੀ ਆ, ਮੈਨੂੰ ਅੱਗੇ ਜਵਾਬ ਨਹੀਂ ਹੁੰਦਾ ਕੋਈ ਵੀ।
ਜਵਾਬ ਦੇ ਦਿਆ ਕਰ, ਡਰਿਆ ਨਾ ਕਰ। ਅਸੀਂ ਹੁਣ ਆਪਣੀ ਪਕਾਉਣੀ ਤਾਂ ਆਪਣੀ ਖਾਣੀ ਆ, ਤੇ ਸਾਨੂੰ ਕੀ, ਇਹ ਜੋ ਮਰਜ਼ੀ ਕਰਨ, ਅਸੀਂ ਜੋ ਮਰਜ਼ੀ ਕਰੀਏ, ਜਿੱਥੇ ਮਰਜ਼ੀ ਅਸੀਂ ਜਾਈਏ, ਜਿੱਥੇ ਮਰਜ਼ੀ ਇਹ ਜਾਣ, ਇੰਨਾ ਡਰਨ ਵਾਲੀ ਕਿਹੜੀ ਗੱਲ ਆ ਹੁਣ?
ਉਹ ਮੰਮੀ, ਫਿਰ ਵੀ ਹੁਣ ਇੱਕ ਘਰ 'ਚ ਰਹਿਣ ਡਏ ਆ, ਪੁੱਛਣਾ ਦੱਸਣਾ ਤੇ ਇੱਕ ਦੂਜੇ ਨੂੰ ਬਣਦਾ ਹੀ ਆ, ਏਦਾਂ ਵੀ ਚੰਗਿਆ ਨਹੀਂ ਲੱਗੀਦਾ।
ਤੇ ਇਹ ਸਾਨੂੰ ਪੁੱਛ ਕੇ ਜਾਂਦੇ ਹੈਂ?
ਜੇ ਮੰਮੀ ਆਪਾਂ ਸਾਰੇ ਇੱਕੋ ਜਿਹੇ ਹੋ ਗਏ ਤੇ ਫਿਰ ਫਰਕ ਕਿਹਦੇ 'ਚ ਰਹਿ ਜਾਣਾ ਵਾ?
ਤੇ ਜਦੋਂ ਫਿਰ ਇਹਨਾਂ ਨੇ ਫਰਕ ਰੱਖਿਆ, ਅਸੀਂ ਵੀ ਕਿਉਂ ਰੱਖੀਏ? ਮੈਂ ਤਾਂ ਨਹੀਂ ਹੁਣ ਫਰਕ ਰੱਖਦੀ, ਮੇਰੇ ਤੇ ਦਿਲ ਚੋਂ ਹੀ ਨਿਕਲ ਗਿਆ। ਮੈਨੂੰ ਇੰਨਾ ਗੁੱਸਾ ਸੀ ਨਾ ਇਹਨਾਂ ਤੇ ਵੀ ਕੋਈ ਗੱਲ ਕਰਨ ਵਾਲੀ ਨਹੀਂ। ਆ ਤੇਰੇ ਮਾਮੇ ਨੂੰ ਫੋਨ ਕੀਤਾ ਵੇਲਾ ਅਜੇ ਤੱਕ ਨਹੀਂ ਬੌੜਿਆ ਕਿਤੇ।
ਚੱਲ ਆ ਜਾਣਗੇ, ਤੁਹਾਨੂੰ ਪਤਾ ਆਹ ਕਿੰਨੇ ਦਿਨ ਤੋਂ ਹੋ ਗਏ ਮੀਂਹ ਪਈ ਜਾਣ ਡਿਆ ਵਾ।
ਹੋਰ ਮੈਂ ਇਸੇ ਕਰਕੇ ਬਹੁਤੀ ਤੰਗੀ ਨਹੀਂ ਨਾ ਦੇਣ ਦੀ ਵੀ ਮੀਂਹ ਪੈਣ ਡਿਆ ਵਾ, ਐਵੇਂ ਔਖਾ ਹੋਊਗਾ, ਫੇਰ ਪਾਣੀ ਪੂਣੀ ਆ ਗਿਆ ਤੇ ਰਾਹ 'ਚ ਹੀ ਨਾ ਡੱਕੇ ਰਹਿ ਜਾਣ।
ਆ ਸੜਕਾਂ ਛੁੜਕਾਂ ਤੇ ਕਿੰਨਾ ਪਾਣੀ ਹੋਇਆ ਵਾ। ਤੇ ਹੁਣ ਤੁਸੀਂ ਰਹਿਣ ਦੋ, ਆਪੀ ਹੌਸਲੇ ਨਾਲ ਆ ਜਾਣਗੇ।
ਬੜਾ ਪਾਣੀ।
ਆ ਲਿਆਓ ਤੁਸੀਂ ਬਾਟਾ ਬੂਟਾ, ਮੈਂ ਝਾੜੂ ਫੇਰਾਂ ਤੇ ਇਕੱਠਾ ਕਰਕੇ ਸੁੱਟੀਏ।
ਮੈਂ ਤਾਂ ਨਹੀਂ ਰਹਿਣ ਦੇ, ਆਪੇ ਫੇਰੂਗੀ।
ਉਹ ਮੰਮੀ, ਘਰ ਤੇ ਵੀ ਆਪਣਾ ਵੀ ਤੇ ਘਰ ਓਨਾ ਹੀ ਆ, ਹੁਣ ਖਲਾਰਾ ਪਿਆ ਬੁਰਾ ਲੱਗਣ ਡਿਆ।
ਉਹਨੂੰ ਨੀ ਏਦਾਂ ਹੈ ਤਾਂ ਉਹਨਾਂ ਕੀ ਆ, ਜੇ ਸਾਨੂੰ ਆਖਣਾ ਤੈਨੂੰ ਅਜੇ ਅਸੀਂ ਕੋਈ ਕੰਮ ਹੀ ਨਹੀਂ ਕਰਦੇ। ਆ ਬਾਰੀ ਹੁਣ ਨਹੀਂ ਫੇਰੀ ਤੇ ਨਹੀਂ ਫੇਰੀ।
ਮੰਮੀ, ਹੁਣ ਉਹ ਮੀਂਹ 'ਚ ਵੀ ਕਿੱਥੇ ਭਾਰੀ ਫੇਰੀ ਜਾਂਦੀ।
ਲੈ ਦੱਸ ਆ, ਤੂੰ ਵੀ ਤੇ ਫੇਰੀ ਨਹੀਂ ਡਈ ਆ।
ਆ ਹੁਣ ਘੜੀ ਕੁ ਦਿਨ ਲੱਗਾ ਵਾ ਤੇ ਮੈਂ ਮੋਟੇ ਮੋਟੇ ਖਲਾਰਾ ਚੱਕ ਲਈਏ, ਬਾਅਦ ਚ ਜੇ ਨਾ ਚੁੱਕਿਆ ਤੇ ਹੋਰ ਖਲਾਰਾ ਪੈਣਾ, ਫਿਰ ਜ਼ਿਆਦਾ ਚੁੱਕਣਾ ਕਿੰਨਾ ਔਖਾ ਹੋ ਜਾਂਦਾ ਵਾ।
ਚੱਲ ਫੇਰਦੀ ਰਹਿ ਫੇਰ ਮੈਂ ਕੀ ਕਰਾਂ।
ਲਿਆਓ ਲਿਆਓ ਕੋਈ ਭਾਂਡਾ, ਆ ਕੂੜਾ ਚੱਕੀਏ, ਬਾਟਾ ਬੂਟਾ ਲਿਆਓ।
ਆ ਚੁਕਾ ਦੇ ਫੇਰ ਮੈਨੂੰ ਬਾਲਟੇ। ਇੱਕ ਤਾਂ ਤੂੰ ਵੀ ਨੀ ਕੁੜੀਏ ਇੱਥੇ ਬੰਨੇ ਲੱਗਣ ਦਿੰਦੀ, ਤੂੰ ਵੀ ਮੈਨੂੰ ਬੜਾ ਸਤਾਉਂਦੀ, ਤੂੰ ਵੀ ਆਨੀ ਵੀ ਇਹਦੀ ਬਾਲਟੇ ਥੱਲੇ ਧੌਣ ਦੇ ਹੀ ਛੜਾਂ। ਲੈ ਫੜ ਆ, ਇਕੱਠਾ ਕਰਕੇ ਤੇ ਇੱਥੇ ਕਿਤੇ ਪਾ ਦੇ ਤੇ ਮੈਂ ਸੁੱਟ ਆਉਂਦੀ। ਨੀ ਕੀ ਧਰਨ ਡਈ ਅੰਦਰ?
ਮੰਮੀ, ਇੰਨਾ ਨੀ ਮੈਨੂੰ ਪਤਾ ਵੀ ਕੀ ਬਣਾਇਆ ਵਾ, ਜੋ ਬਣਾਇਆ ਆਪਾਂ ਵੀ ਖਾ ਲਾਂਗੇ, ਆਪਾਂ ਨੂੰ ਵੀ ਮਿਲ ਹੀ ਜਾਣਾ ਵਾ।
ਹੂੰ ਹੂੰ ਸਾਡੇ ਵਾਸਤੇ ਬਣਾਉਣ ਡਈ ਆ ਕਿ ਨਹੀਂ?
ਦਾ ਮੰਮੀ, ਔਰ ਕੁੱਕਰ ਭਰਿਆ, ਕੱਲੀ ਨੇ ਥੋੜੀ ਖਾ ਜਾਣਾ।
ਕੋਈ ਪਤਾ ਨਹੀਂ ਉਹਦਾ। ਆਹੋ ਕੋਈ
ਚਲ ਆ ਤੁਸੀਂ ਪਾਓ ਕੂੜਾ, ਮੈਂ ਕਰਤਾ ਇੱਧਰ ਇਕੱਠਾ।
ਘਰ ਚੰਗੀ ਤਰ੍ਹਾਂ ਉਹ ਵੀ ਧੂ ਕੇ ਲੈ ਆ ਸਾਰਾ।
ਬਹਿ ਕੇ ਸਾਰਾ ਧੂ ਕੇ ਲੈ ਆ। ਏਦਾਂ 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 ਖਲਾਰ ਕੇ ਭਾਰੀ ਫੇਰ ਸੱਟ ਖਿੱਲ ਹੋ ਜਾਣੀ ਇਕੱਠੇ ਏਦਾਂ।
ਲੈ ਮੰਮੀ, ਇੰਨਾ ਕੁ ਪਾ ਪਹਿਲਾਂ।
ਲੈ ਆ, ਲੈ ਆ, ਧੂ ਕੇ ਗਾਂਹ ਤੇ ਲੈ ਆਏਂਗੀ ਫੇਰ ਹੀ ਆ।
ਉਧਰੋਂ ਫੇਰ ਲਾ ਦੇਣੀ ਉਹ।
ਆਹੋ। ਮੰਮੀ ਨੂੰ ਤੇ ਇਸੇ ਕਰਕੇ ਡੀਕਦੀਆਂ ਰਹਿੰਦੀਆਂ ਵਾਂ ਵੀ ਆਵੇ ਤੇ ਮੰਮੀ ਕੰਮ ਕਰੇ। ਹੋਰ ਮੰਮੀ ਦੀ ਕਾਹਦੀ ਡੀਕ ਵਾ?
ਇਧਰੋਂ ਪਾਓ ਤੇ ਮੈਂ ਇਧਰੋਂ ਵੀ ਕਰਦਾ।
ਆ ਬਾਹਰ ਹੀ ਮਾਰੇਂਗੀ ਤੇ ਇਕੱਠਾ ਕਰੇਂਗੀ ਇਧਰੋਂ। ਇੱਧਰ ਲਿਆ।
ਚੱਲ ਹਾਂ ਪਾਰੋ। ਹਾਂ, ਉਹ ਵੇਖੋ ਬੱਟ ਥੱਲੇ ਕਿੰਨਾ ਪਿਆ। ਤੁਸੀਂ ਵੀ ਕੀ ਕਰਦੇ ਆ?
ਨੀ ਕੀ ਕਰਾਂ, ਮੈਨੂੰ ਹੁਣ ਜਿੰਨਾ ਕੁ ਪਤਾ ਲੱਗਦਾ ਉਹਨਾਂ ਕੁ ਕਰਦੀ ਆ। ਕੁੜੇ, ਕੀ ਧਰ ਲਿਆ ਵਾ?
ਮੰਮੀ, ਦਾਲ ਧਰੀ ਆ।
ਅੱਛਾ, ਦਾਲ ਧਰ ਲਈ ਆ?
ਆਹੋ।
ਤੇ ਨਾਲ ਚੌਲ ਬਣਾ ਲਈ ਥੋੜੇ ਜਿਹੇ।
ਕੋਈ ਨੀ, ਬਣਾ ਲੂੰਗੀ।
ਤੇ ਥੋੜਾ ਜਿਹਾ ਚੁੱਕ ਲੈਣਾ ਸੀ ਖਲਾਰਾ, ਵੇਖ ਕਿੱਦਾਂ ਪਾਇਆ।
ਆਹੋ, ਲੱਗੀ ਆ ਚੁੱਕਣ। ਤੁਸੀਂ ਕਿੱਥੇ ਗਏ ਸੀ?
ਇੱਥੇ ਹੀ ਮੈਂ ਮੈਂ ਕਿੱਥੇ ਜਾਣਾ?
ਮੰਮੀ, ਇੱਥੇ ਤਾਂ ਤੁਸੀਂ ਮੈਨੂੰ ਦਿਖੇ ਨਹੀਂ, ਕਦੇ ਹੀ ਤੇ ਕਿਤੇ ਗਏ ਸੀ।
ਮੈਂ ਤਾਂ ਕੂੜਾ ਪਾਉਣ ਡਈ ਸੀ ਰਾਜਵਿੰਦਰ ਨਾਲ, ਵੇਖਾਂ ਥਾਂ ਕਿੱਡਾ ਸੋਹਣਾ ਸਵਾਰਿਆ। ਪੁੱਤ, ਤੂੰ ਵੀ ਕਿਹੜੇ ਥਾਂ ਹੋ ਲਿਆ ਕਰ।
ਪਤਾ ਮੰਮੀ ਮੈਨੂੰ। ਫਿਰ ਮੰਮੀ, ਮੈਂ ਆਹ ਕੰਮ ਕਰਨ ਡਿਆ ਵੀ ਥਾਂ ਫਿਰ ਉਹਨੇ ਹੂੰਜ ਲਿਆ, ਫਿਰ ਕੀ ਹੋ ਗਿਆ? ਇੱਧਰ ਰਲ ਮਿਲ ਕੇ ਹੀ ਆ। ਜਦੋਂ ਤੁਸੀਂ ਉਹ ਥਾਂ ਹੁੰਜਣੀ ਨਾ, ਤੁਸੀਂ ਕੂੜਾ ਬਾਅਦ ਚ ਪਾਇਆ ਵਾਣ ਕੇ, ਤੁਸੀਂ ਬਾਹਰੋਂ ਆਏ, ਮੈਂ ਤੁਹਾਨੂੰ ਵੇਖਿਆ ਵਾ ਆਉਂਦਿਆਂ ਨੂੰ।
ਹੂੰ ਅੱਛਾ, ਤੇਰਾ ਫਿਰ ਹੁਣ ਜੀ ਨਹੀਂ ਲੱਗਦਾ ਮੇਰੇ ਤੋਂ ਬਗੈਰ ਹਨਾ, ਕਿ ਜਾਂ ਕੋਈ ਲੜਨ ਨੂੰ ਨਹੀਂ ਲੱਭਦਾ ਤਾਂ ਕਰਕੇ?
ਮੰਮੀ, ਨਾ ਲੜਨ ਦੀ ਗੱਲ ਆ ਤੇ ਨਾ ਜੀ ਦੀ ਗੱਲ ਆ, ਬੰਦਾ ਕਮ ਸੇ ਕਮ ਦੱਸ ਕੇ ਤੇ ਜਾਵੇ ਵੀ ਮੈਂ ਕਿੱਥੇ ਚੱਲੀ ਆ, ਕੋਈ ਨਾ ਕੋਈ ਪੁੱਛ ਹੀ ਲੈਂਦਾ ਵਾ।
ਤੂੰ ਕਿਹੜੀ ਮੇਰੇ ਕੋਲ ਗੋਡੀ ਕਰਾਉਣੀ ਹੁੰਦੀ ਹੈ? ਹੈਂ?
ਤੁਸੀਂ ਤੇ ਮੰਮੀ ਲੜਾਈ ਨੂੰ ਆਵਾਜ਼ਾਂ ਮਾਰਦੇ ਆ, ਤੁਹਾਡਾ ਜੀ ਕਰੀ ਜਾਂਦਾ ਲੜਨ ਨੂੰ, ਮੇਰਾ ਨਹੀਂ ਜੀ ਕਰਨ ਡਿਆ।
ਮੈਂ ਕਿਤੇ ਨਹੀਂ ਗਈ, ਇੱਥੇ ਹੀ ਹਾਂ, ਮੈਂ ਬਾਹਰ ਖਲੋਤੀ ਹਾਂ, ਹੋਰ ਨਹੀਂ ਮੈਂ ਕਿਤੇ ਵੀ ਗਈ। ਤੇ ਗੱਲ ਸੁਣ ਮੇਰੀ, ਆ ਚੰਗੀ ਤਰ੍ਹਾਂ ਭਾਰੀ ਭੂਰੀ ਮਾਰ, ਨਾਲੇ ਆਹ ਪੋਚਾ ਲਾ ਇੱਥੇ। ਤੂੰ ਪੋਚਾ ਵੀ ਨਹੀਂ ਲਾਉਂਦੀ ਹੈਗੀ। ਅੱਜ ਜਦੋਂ ਅਸੀਂ ਰਸੋਈ 'ਚ ਮਾਵਾਂ ਧੀਆਂ ਵੜੀਆਂ ਤਾਂ ਅਸੀਂ ਆ ਏਦਾਂ ਨਹੀਂ ਕਰਦੀਆਂ ਜਿੱਦਾਂ ਦੇ ਤੂੰ ਕੰਮ ਹੱਥ ਕਲੂਲੇ ਕਰਦੀ ਆਂ। ਤੇ ਨਾਲੇ ਤੂੰ ਕਹਿਣ ਡਈ ਵੀ ਥਾਂ ਹੋਈਦੀਆਂ, ਕਦੀ ਵੀ ਤੂੰ ਵਿਹੜੇ 'ਚ ਥਾਂ ਹੁੰਜਿਆ? ਓਦਾਂ ਤੂੰ ਕਹਿੰਦੀ ਮਾਵਾਂ ਧੀਆਂ ਕੰਮ ਹੀ ਨਹੀਂ ਕਰਦੀਆਂ। ਉਹ ਕਿੱਡਾ ਵਿਹੜਾ ਕੁੜੀ ਨੇ ਹੁੰਜਿਆ ਵਾ।
ਚੰਗਾ ਬਾਬਾ, ਉਹ ਵੀ ਤੁਹਾਡਾ ਮੇਣਾ ਲਾ ਦੂੰਗੀ, ਉਹ ਵੀ ਹੂੰਜ ਦੂੰਗੀ। ਧਰਤੀ ਆ ਨਾ ਦਾਲ, ਰੋਟੀ ਪਾਣੀ ਹੁਣ ਮੈਂ ਹੋ ਕਰਨਾ ਵਾ।
ਚੰਗਾ ਹੋਇਆ ਧਰ। ਆਹੋ ਕਰ, ਸਾਡੇ ਵਾਸਤੇ ਵੀ ਕਰਦੀ ਚੰਗੀ ਤਰ੍ਹਾਂ ਬਣਾਈ। ਕਿੰਨੀ ਕੁ ਧਰੀ ਦਾਲ?
ਸਾਰਿਆਂ ਜੋਗੀ ਧਰੀ ਆ ਕਿ ਹੋਰ ਮੈਂ ਤੁਹਾਡੇ ਵਾਂਗੂ ਥੋੜੀ ਆਪਣੇ ਜੋਗੀ ਚਾਹ ਬਣਾ ਕੇ ਤੇ ਪੀ ਲਈ।
ਤੇ ਜਦੋਂ ਤੂੰ ਅੰਦਰ ਸੁੱਤੀ ਹਾਂ ਤਾਂ ਅਸੀਂ ਚਾਹ ਤੇਰੇ ਮਗਰ ਲੈ ਕੇ ਜਾਇਆ ਕਰੀਏ? ਰੋਟੀ ਤੇ ਪਕਾਉਣੀ ਆ, ਉੱਥੇ ਕਿਹੜੀ ਤੂੰ ਕਿਤੇ ਲਿਆ ਕੇ ਪਕਾਈ ਸਾਡੀ ਦਾਲ ਸਬਜ਼ੀ ਲਿਆਂਦੀ ਰਹਿੰਦਾ ਨਹੀਂ। ਇਹ ਕਿੱਦਾਂ ਦੀ ਗੱਲ ਹੋਈ?
ਚੰਗਾ ਬਾਬਾ।
ਚੰਗਾ ਬਾਬਾ।
ਹੱਦ ਹੀ ਹੋ ਗਈ ਕਿਤੇ ਲੜਾਈ ਨੂੰ, ਬਸ ਆਵਾਜ਼ਾਂ ਹੀ ਮੰਮੀ ਮਾਰਦੀ ਰਹਿੰਦੀ ਆ। ਇਹ ਅੱਡ ਹੋਣ ਤੇ ਬਹਾਨੇ ਲੱਭਣ ਡਈ ਆ, ਤੇ ਬਹਾਨਾ ਹੁਣ ਮੈਂ ਵੀ ਨਹੀਂ ਲੱਭਣ ਦੇਣਾ, ਅੱਡ ਮੈਂ ਵੀ ਨਹੀਂ ਹੋਣ ਦੇਣਾ ਤੈਨੂੰ।
ਵੇ ਤੂੰ ਕਿੱਥੋਂ ਆਇਆ ਦੋ ਤਿੰਨ ਘੰਟੇ ਲਾ ਕੇ?
ਲੈ ਇਹ ਗੱਲ ਤੇ ਮੰਮੀ ਤੁਹਾਨੂੰ ਮੈਂ ਪੁੱਛਣੀ ਸੀ, ਤੁਸੀਂ ਕਿੱਥੇ ਗਏ ਸੀ? ਤਿੰਨ ਘੰਟੇ ਤੱਕ ਮੈਨੂੰ ਘਰ ਬੈਠੇ ਨੂੰ।
ਲੈ ਅੱਛਾ, ਉਹੋ ਹੀ ਤੇਰੀ ਬੁੱਢੀ ਪੁੱਛਣ ਦੀ ਤੇ ਉਹੋ ਹੀ ਤੂੰ ਪੁੱਛ।
ਆਹੋ।
ਏਦਾਂ ਕਰੋ, ਉੱਥੇ ਨਾ ਕਾਪੀ ਰੱਖ ਦੋ ਇੱਕ ਤੇ ਪੈਨ ਰੱਖ ਦੋ, ਮੈਂ ਜਾਣ ਲੱਗਿਆ ਵੀ ਦੱਸ ਕੇ ਗਿਆ ਜਾਇਆ ਕਰਾਂ ਵੀ ਕਿੱਥੇ ਜਾਣੀ, ਜੇ ਮੈਂ ਆਉਣ ਲੱਗਿਆ ਕਰਾਂ ਉਦੋਂ ਮੈਂ ਐਂਟਰੀ ਪਾ ਕੇ ਆਇਆ ਕਰਾਂ ਅੰਦਰ।
ਮੰਮੀ ਮੇਰਾ ਕਹਿਣ ਦਾ ਭਾਵ ਇਹ ਨਹੀਂ ਸੀ, ਤੁਸੀਂ ਮੈਨੂੰ ਪੁੱਛਿਆ ਕਿ ਤੂੰ ਕਿੱਥੋਂ ਆ, ਮੈਂ ਤੁਹਾਨੂੰ ਪੁੱਛਿਆ ਤੁਸੀਂ ਕਿੱਥੋਂ ਆਏ ਜੀ? ਮੈਂ ਤੇ ਬੰਬੀ ਤੇ ਗਿਆ ਸੀ।
ਮੈਂ ਵੀ ਕੰਮ ਹੀ ਗਈ ਹਾਂ ਕਿ ਐਵੇਂ ਤੇ ਮੈਂ ਕਿਤੇ ਗਈ ਨਹੀਂ ਬਾਹਰ, ਸ਼ਦਿਆਨ ਤੇ ਹੈ ਹੀ ਨਹੀਂ ਵੀ ਜਿਹੜੀ ਮੈਂ ਬਾਹਰ ਗਲੀਆਂ 'ਚ ਤੁਰੀ ਫਿਰਨਾ।
ਏਦਾਂ ਹੀ ਮੰਮੀ ਕਿਹੜਾ ਕੰਮ ਹੋ ਗਿਆ ਜਿਹੜਾ ਦੋ ਤਿੰਨ ਘੰਟੇ ਲੱਗ ਜਾਂਦੇ?
ਦੋ ਤਿੰਨ ਘੰਟੇ ਕਿੱਥੋਂ ਲੱਗ ਗਏ? ਹੁਣੇ ਤੇ ਮੈਂ ਗਈ ਦਸ ਮਿੰਟ ਨੇ ਤਾਂ ਮੈਂ ਕੁੜੀ ਦੇ ਨਾਲ ਕੂੜਾ ਕਾੜਾ ਪਵਾਉਣ ਡਈ, ਕੁੜੀ ਵਿਚਾਰੀ ਕੱਲੀ ਭਾਰੀ ਫਿਰਨ ਡਈ, ਕਿੱਡਾ ਵਿਹੜਾ ਵਾ। ਤੁਹਾਨੂੰ ਕੰਮ ਨਹੀਂ ਸਾਡਾ ਦਿਖਦਾ, ਅਸੀਂ ਜਰਾ ਕੁ ਬਾਹਰ ਅੰਦਰ ਚੱਲ ਜਾਈਏ ਤੇ ਤੁਹਾਨੂੰ ਝੱਟ ਦੇਖਣ ਲੱਗ ਪਏ ਨੇ, ਤੁਹਾਡੀ ਅੱਖਾਂ 'ਚ ਰੜਕਣ ਲੱਗ ਪਏ ਨੇ ਦੋਵਾਂ ਜਣਿਆਂ ਦੇ।
ਮੰਮੀ ਕੰਮ ਦੀ ਕੋਈ ਗੱਲ ਹੀ ਨਹੀਂ ਹੋਈ,
ਆਹ
ਤੁਸੀਂ ਡੇ ਨੂੰ ਕੰਮ ਕੰਮ ਦੀ ਜਾਣ ਕੇ ਗੱਲ ਛੇੜ।
ਅੱਛਾ, ਮੈਂ ਹੀ ਛੇੜਦੇ ਆ। ਏਦਾਂ ਕਰ, ਆਪਣਾ ਸਮਾਨ ਸਮੂਨ ਲਿਆ ਕੇ ਤਾਂ ਆਪਣੇ ਕਮਰੇ 'ਚ ਰੱਖ ਲਓ।
ਕਿਹੜੇ ਕਮਰੇ 'ਚ?
ਜਿੱਥੇ ਤੁਸੀਂ ਅੱਡ ਹੋਣਾ ਗਾ ਆਪਣੇ ਕਮਰੇ 'ਚ, ਤੁਸੀਂ ਮੇਰੇ ਕਮਰੇ 'ਚ ਬੈਠੇ ਰਹਿੰਦੇ ਜੇ।
ਮੰਮੀ ਇਹ ਨਹੀਂ ਗੱਲ ਬਣਨੀ, ਇਹ ਵਹਿਮ ਕੱਢ ਦੋ ਮਨ ਚੋਂ ਤੁਸੀਂ।
ਉਹ ਉਹ ਦੂਜਾ ਕਮਰਾ ਲੈ ਲਓ, ਉੱਥੇ ਰੱਖੋ ਗੈਸ ਗੂਸ, ਉੱਥੇ ਸਭ ਕੁਝ ਰੱਖੋ, ਉੱਥੇ ਭਾਂਡੇ ਮਾਂਜੋ, ਉੱਥੇ ਹੀ ਖਾਓ ਤੇ ਉੱਥੇ ਪਕਾਓ।
ਹੈ ਬਹੁਤ ਸਿਆਣੇ ਜੇ ਤੁਸੀਂ।
ਆਹ ਕਿਉਂ ਇੰਨੀ ਮੈਂ ਨਿਆਣੀ ਆ?
ਸ਼ਰੀਕਾ ਭਾਈ ਜਰਾ ਕੀ ਆਖੂਗਾ ਸਾਨੂੰ?
ਆਂਦਾ ਰਵੇ, ਤੈਨੂੰ ਆਖਣਾ, ਮੈਨੂੰ ਥੋੜੀ ਆਖਣਾ ਕਿਸੇ ਨੇ।
ਆਹੋ ਮੈਨੂੰ ਆਖਣਾ ਤੇ ਮੈਂ ਲੋਕਾਂ ਕੋਲ ਗੱਲਾਂ ਸੁਣਦਾ ਰਹਾਂ ਬਿਨਾਂ ਮਤਲਬ ਤੋਂ।
ਸੁਣਦਾ ਰਹਿ ਹੁਣ।
ਰਾਜਵਿੰਦਰ ਸਮਝਾ ਲਾ ਮੰਮੀ ਨੂੰ, ਵੇਲਾ ਕਿਦਾਂ ਦੀਆਂ ਰਹੀ ਗੱਲਾਂ ਕਰਨ ਕਿ ਆਪਣੇ ਕਮਰੇ ਸਮਾਨ ਰੱਖ ਲੂ।
ਮੰਮੀ ਚੱਲ ਛੱਡ ਦੇ ਜੇ ਹੁਣ ਤੂੰ ਵੀ, ਜੇ ਵੀਰ ਕਹਿਣ ਡਿਆ ਤੇ ਇੱਕ ਮੌਕਾ ਤਾਂ ਦੇ ਕੇ ਵੇਖ ਲਓ।
ਹੁਣ ਤੇਰੇ ਸਾਹਮਣੇ ਸਵੇਰ ਦੇ ਕੰਮ ਤਾਂ ਰਹੀ ਹੈ ਨਾ ਕਰਨ।
ਅੱਛਾ, ਅੱਜ ਕੰਮ ਕਰਨ ਡਈ ਤੇ ਤੈਨੂੰ ਦਿਸਣ ਡਈ ਵੀ ਕੰਮ ਕਰਨ ਡਈ ਆ। ਅਸੀਂ ਇੰਨੇ ਚਿਰ ਦੇ ਕੰਮ ਕਰਦੇ, ਉਦੋਂ ਤੂੰ ਅੱਖਾਂ ਹੀ ਮੀਟ ਕੇ ਲਾਗੋਂ ਦੀ ਲੰਘ ਜਾਂਦਾ।
ਮੈਂ ਤੇ ਮੰਮੀ ਇਹੋ ਜਿਹੀ ਕਦੀ ਗੱਲ ਕੀਤੀ ਨਹੀਂ। ਸਾਰੇ ਜਣੇ ਕੰਮ ਕਰਨ ਘਰ ਦੇ ਫੇਰ ਹੀ ਗੁਜ਼ਾਰੇ ਹੁੰਦੇ ਆ। ਹੁਣ ਮੈਂ ਵੀ ਕਰਦਾ, ਮੈਂ ਕਹਿੰਦਾ ਸਾਂ ਥੋੜੀ ਕਰਦਾ ਕਿ ਮੈਂ ਕੰਮ ਡਿਆ ਕਰ, ਆਪਣਾ ਕੰਮ ਕਰਦਾ ਨਹੀਂ ਇਹ।
ਹੁਣ ਵੇ ਤੁਹਾਨੂੰ ਕਿੱਡੀ ਖਿਆਈ ਹੋਈ ਜਦੋਂ ਮੈਂ ਤੁਹਾਨੂੰ ਕਿਹਾ, ਹੁਣ ਤੁਹਾਨੂੰ ਦਿਸਣ ਡਿਆ ਨਾ ਵੀ ਸਾਡਾ ਹੱਥ ਪੱਲਾ ਨੀ ਕਿਸੇ ਬੰਨੇ ਵੱਜਣਾ, ਤਾਂ ਤਾਂ ਹੀ ਹੁਣ ਤੁਸੀਂ ਕਹਿਣ ਡੇ। ਉਦੋਂ ਦੇ ਤਾਂ ਤੁਹਾਨੂੰ ਸਾਡੀ ਕੋਈ ਮਜਬੂਰੀ ਦਿਸੀ ਨੀ।
ਚੱਲ ਮੰਮੀ ਛੱਡ ਦੇ ਹੁਣ ਤੂੰ ਵੀ ਇਸ ਗੱਲ ਨੂੰ, ਜੇ ਵੀਰ ਕਹਿਣ ਡਿਆ ਨਾ ਤੇ ਇੱਕ ਮੌਕਾ ਵੇ ਦੇ ਕੇ ਵੇਖ ਲਓ, ਕੀ ਪਤਾ ਭਾਬੀ ਆਖੇ ਲੱਗ।
ਨਹੀਂ, ਬਥੇਰੇ ਮੌਕੇ ਦਿੱਤੇ ਆ, ਹੁਣ ਵੀ ਇਹਨਾਂ ਦੀ ਕੋਈ ਚਾਲ ਹੋਣੀ ਆ। ਚਾਰ ਦਿਨ ਇਹਨਾਂ ਨੇ ਸਾਡੇ ਨਾਲ ਬੁੱਤੀਆਂ ਉੱਤੀਆਂ ਕਰਕੇ ਤੇ ਫੇਰ ਇਹਨਾਂ ਨੇ ਮਾਰਨੀ ਲੱਤ। ਕੁੜੀਏ ਤੈਨੂੰ ਨੀ ਪਤਾ ਇਹਨਾਂ ਦਾ, ਮੈਨੂੰ ਪਤਾ ਵਾ।
ਨਹੀਂ ਮੰਮੀ ਤੁਸੀਂ ਐਵੇਂ ਮਾਰੀ ਜਾਂਦੇ ਜੀ, ਆਪਣੀ ਚਾਲ ਹੀ ਕਾਹਦੀ ਖੇਡਣੀ ਐਸੇ ਗਾੜੀ ਕੋਈ ਹੈਗੇ ਵੀ ਨੀ ਦੋ ਤਿੰਨ ਭਰਾ ਜਿਹੜੀ ਮੈਂ ਚਾਲ ਖੇਡਣੀ ਆ, ਮੈਨੂੰ ਕੋਈ ਲਾਲਚ ਹੋਣਾ ਵਾ।
ਵੇ ਚੰਗਾ ਹੋ ਗਿਆ ਮੈਂ ਨੀ ਤੇਰੇ ਭਰਾ ਨੀ ਗੇ, ਸ਼ੁਕਰ ਵਾ, ਨਹੀਂ ਤੇ ਤੁਸੀਂ ਤੇ ਘੁਲ ਘੁਲ ਪੈ ਜਾਣਾ ਸੀ ਜਿੱਦਾਂ ਦਾ ਤੁਹਾਡਾ ਹਿਸਾਬ ਕਿਤਾਬ ਵਾ। ਤੇਰੀ ਤੇ ਬੁੱਢੀ ਨੇ ਕਹਿਣਾ ਮੈਂ ਉਹਨੂੰ ਜੀਣ ਹੀ ਨਾ ਦੇਵਾਂ, ਉਹਨੂੰ ਕੋਈ ਲੀੜਾ ਲੱਤਾ ਲੈ ਕੇ ਨਾ ਦੇਵਾਂ, ਸਭ ਕੁਝ ਮੇਰੇ ਜੋਗਾ ਹੀ ਹੋਵੇ। ਫੇਰ ਕਿੱਦਾਂ ਜਾਣਾ ਸੀ?
ਆਹ ਮੇਰੀ ਬੁ- ਮੇਰੀ ਬੁੱਢੀ ਜੀ ਕਸੂਰ ਕੱਢੀ ਜਾਓ ਬਸ, ਉਹ- ਉਹਦੇ ਕਸੂਰ ਕੱਢੀ ਜਾਓ, ਰਗਾਂ ਘਰ ਤੋਂ ਦੀ ਸਿਆਪਾ ਨਿਬੜ ਜੇ ਫਿਰ।
ਤੇ ਉਹਦਾ ਹੀ ਆ। ਘੁੱਟਦਾ ਰਹੀ ਹੁਣ ਆਪਣੇ ਕਮਰੇ 'ਚ ਲੈ ਜਾ, ਘੁੱਟਦਾ ਰਹਿ।
ਚੱਲ ਵੀਰ ਤੁਸੀਂ ਚੁੱਪ ਕਰ ਜਾਓ ਹਾਂ, ਜੇ ਮੰਮੀ ਦਾ ਸੁਭਾਅ ਏਦਾਂ ਦਾ ਤੁਹਾਨੂੰ ਕਿਹੜਾ ਪਤਾ ਨਹੀਂ ਆ, ਜਾਣਦੇ ਤਾਂ ਹੈਗੇ ਤੁਸੀਂ ਵੀ ਮੰਮੀ ਨੂੰ ਚੰਗੀ ਤਰ੍ਹਾਂ।
ਨਹੀਂ ਰਾਜਵਿੰਦਰ ਤੂੰ ਵੀ ਸਿਆਣੀ ਆ, ਮੰਮੀ ਸਿਆਣੀ ਪੈਣੀ, ਕਿੱਦਾਂ ਦੀ ਮੰਮੀ ਗੱਲਾਂ ਕਰਦੀ ਆ? ਐਦਾਂ ਦੀ ਕੋਈ ਬਾਹਰੋਂ ਗੱਲ ਸੁਣੂਗਾ ਤਾਂ ਲੋਕੀ ਕੀ ਕਹਿਣਗੇ?
ਹੁਣ ਤੁਹਾਡੇ ਸਾਹਮਣੇ ਮੰਮੀ ਨੂੰ ਸਮਝਾਉਣ ਡਈ ਆ ਵੀ ਚੱਲ ਜੋ ਪਿੱਛੇ ਹੋ ਗਿਆ ਸੋ ਹੋ ਗਿਆ, ਹੁਣ ਗਾਂਹ ਵੇਖੋ ਜੇ ਭਾਬੀ ਸੈੱਟ ਵਾ ਤੇ ਕੀ ਪਤਾ ਗਾਂਹ ਸੈੱਟ ਹੀ ਰਵੇ, ਐਵੇਂ ਨਾ ਤੁਸੀਂ ਫਿਕਰ ਕਰੋ।
ਅਸੀਂ ਹੋਰ ਸਲਾਹਾਂ ਕਰਦੇ, ਮੰਮੀ ਹੋਰ ਆਪਣਾ ਹੀ ਵਾਂਝਾ ਵਾ ਕੇ ਬਹੀ ਜਾਂਦੇ ਵਿੱਚ।
ਨਹੀਂ ਮੰਮੀ, ਚੰਗੇ ਲੱਗੀਦਾ ਏਦਾਂ ਹੁਣ।
ਅਸੀਂ ਆਖਣੇ ਦੋਵੇਂ ਜੀ ਕਿ ਚੱਲ ਕੋਈ ਚੰਗਾ ਰਿਸ਼ਤਾ ਤੇ ਰਿਸ਼ਤਾ ਕਰ ਦਿੰਦੇ, ਤੁਸੀਂ ਹੋਰ ਅੱਡ ਵਾਲਾ ਪੰਗਾ ਪਾ ਕੇ ਬਹਿ ਗਏ ਇਹਦੇ ਵਿੱਚ।
ਤੇ ਮੇਰੀ ਗੱਲ ਸੁਣ, ਕੱਲ ਨੂੰ ਜਵਾਈ ਭਾਈ ਆਊਗਾ ਤੂੰ ਉਦੋਂ ਵੀ ਏਦਾਂ ਕਰੋਗੇ ਤੇ ਫੇਰ ਕੀ ਕਰੂੰ ਮੈਂ ਦੱਸ? ਹੁਣ ਤਾਂ ਤੂੰ ਮੈਨੂੰ ਆਨਾ ਨਾ, ਮੈਨੂੰ ਇੰਨਾ ਨਹੀਂ ਪਤਾ ਵੀ ਦਿਮਾਗ ਉਹਦਾ ਖਰਾਬ ਆ ਕਿ ਤੁਸੀਂ ਮੇਰਾ ਹੀ ਕਰ ਦਿੱਤਾ।
ਨਹੀਂ, ਉਹਦਾ ਦਿਮਾਗ ਖਰਾਬ ਹੋਇਆ ਵਾ।
ਉਹ ਮੰਮੀ, ਬਾਅਦ ਦੀਆਂ ਬਾਅਦ ਚ ਵੇਖਾਂਗੇ, ਐਡੀਆਂ ਡੂੰਘੀਆਂ ਸੋਚਾਂ ਨਾ ਸੋਚੋ। ਜਦੋਂ ਰਿਸ਼ਤਾ ਹੋ ਜੂ, ਵਿਆਹ ਹੋ ਜੂ, ਉਦੋਂ ਦਾ ਉਦੋਂ ਸੋਚ ਲਾਂਗੇ।
ਤੇ ਫੇਰ ਮੇਰੇ ਕੋਲ ਨਾ ਰੋਈ ਵੀ ਮੰਮੀ ਮੈਨੂੰ ਸੂਟ ਨਹੀਂ ਲੈ ਕੇ ਦਿੱਤਾ ਤੇ ਮੇਰੇ ਕੋਲ ਪੈਸੇ ਹੈ ਨਹੀਂ। ਮੈਨੂੰ ਨਾ ਕਹੀਂ, ਜੇ ਮੈਨੂੰ ਤੂੰ ਕਿਹਾ ਨਾ ਫੇਰ ਮੇਰੇ ਤੋਂ ਬੁਰਾ ਵੀ ਕੋਈ ਨਹੀਂ।
ਆਇਆ ਮਾਤਾ, ਬਾਹਰ ਚਲੀਏ, ਮੈਨੂੰ ਪਤਾ ਤੁਸੀਂ ਬਹਿ ਗਏ ਨਾ ਇਕੱਠੇ, ਤੁਹਾਡੇ ਸਿੰਗ ਫਸੇ ਹੀ ਆ। ਆ ਜਾ ਉੱਠ।
ਬਸ ਇਹ ਹੀ ਆ, ਕੁਛ ਨਹੀਂ ਹੁੰਦਾ, ਮੈਨੂੰ ਡਰ ਨਹੀਂ ਪਿਆ, ਮੈਂ ਆਪਣੇ ਘਰ ਬੈਠੀ ਆ।
ਆ ਜਾ ਮਾਤਾ, ਤੂੰ ਉੱਧਰ ਬਹਿ ਗਏ।
ਹੱਦ ਕਰੀ ਜਾਂਦੇ ਆ ਇਹ।
ਹੱਦ ਦੇ ਮਾਤਾ ਤੂੰ ਨਹੀਂ ਕਰਨ, ਨਾ ਕੋਈ ਗੱਲ ਨਾ ਬਾਤ। ਉਹ ਗੱਲ ਪਿੰਡ ਵਸੇ ਨੇ ਮੰਗਤੇ ਗੇਤੇ ਆ ਕਿ ਹਜੇ ਕੁੜੀ ਦਾ ਕਿਤੇ ਰਿਸ਼ਤਾ ਨਹੀਂ ਹੋਇਆ, ਗੱਲ ਨਹੀਂ ਬਾਤ ਨਹੀਂ, ਪ੍ਰਾਹੁਣਾ ਆਜੂ, ਪ੍ਰਾਹੁਣੇ ਦੇ ਸਾਹਮਣੇ ਇਦਾਂ ਕਰੂਗੀ। ਉਹ ਜਦੋਂ ਪ੍ਰਾਹੁਣਾ ਉਦੋਂ ਵੇਖੀ ਜਾਊ ਵੀ ਬਲਜੀਤ ਦਾ ਦਿਮਾਗ ਖਰਾਬ ਹੋਇਆ ਕਿ ਪ੍ਰਾਹੁਣੇ ਦੇ ਸਾਹਮਣੇ ਰੌਲਾ ਪਾਊਗੀ। ਉਹ ਜੀ ਮੰਮੀ ਦੇ ਗੱਲ ਤੇ ਕਹਿੰਦੇ ਇੱਕੋ ਹੀ ਗੱਲ ਜਿਹੜੀ ਦਿਮਾਗ 'ਚ ਘਰ ਕਰਕੇ ਬਹਿ ਗਈ ਹੈ ਕਿ ਇਹਨਾਂ ਨੂੰ ਅੱਡ ਕਰਨਾ, ਅੱਡ ਕਰਨਾ। ਅੱਡ ਤੇ ਮਾਤਾ ਮੈਂ ਵੀ ਇਦਾਂ ਨਹੀਂ ਹੁੰਦਾ ਫਿਰ। ਜੇ ਅੱਡ ਦਾ ਤੈਨੂੰ ਜ਼ਿਆਦਾ ਹੀ ਚਾਅ ਨਾ, ਅੱਧ ਦੀ ਜ਼ਮੀਨ ਵਾਹੂ ਫਿਰ ਫਿਰ ਵੇਖੀ ਜਾਓ ਜਿਹੜੀ ਪੰਚਾਇਤ ਇਕੱਠੀ ਕਰਨੀ ਕਰ ਲਈ ਇੱਥੇ।
ਮੰਮੀ, ਇੱਥੇ ਸਾਰੀ ਤੇਰੀ ਗਲਤੀ ਸੀ, ਵੀਰ ਇੱਥੇ ਬਿਲਕੁਲ ਸਹੀ ਸੀਗਾ। ਤੈਨੂੰ ਵੀ ਬੜੀ ਛੇਤੀ ਗੁੱਸਾ ਚੜ ਜਾਂਦਾ, ਤੂੰ ਤਾਂ ਸੁਣਦੀ ਗਿਣਦੀ ਨਹੀਂ ਕਿਸੇ ਦੀ, ਸਾਰਾ ਕਸੂਰ ਤੇਰਾ ਹੀ ਇੱਥੇ।
ਅੱਛਾ ਏਦਾਂ ਕਰ, ਤੂੰ ਹੁਣ ਭਰਾ ਵੱਲ ਦੀ ਹੋ ਗਈ, ਮੈਨੂੰ ਘਰੋਂ ਕੱਢ ਦੋ।
ਨਾ ਮੰਮੀ, ਘਰੋਂ ਤੈਨੂੰ ਕੀ ਕੱਢਣਾ ਵਾ, ਪਰ ਜੇ ਕੋਈ ਕੁਛ ਕਹਿੰਦਾ ਹੋਵੇ ਨਾ, ਅੱਗਿਓਂ ਸੁਣ ਲਈਦੀ ਹੁੰਦੀ ਆ। ਮੈਨੂੰ ਤਾਂ ਲੱਗਦਾ ਨਾਨੀ ਨੇ ਵੀ ਪਤਾ ਨਹੀਂ ਤੈਨੂੰ ਕੀ ਖਾ ਕੇ ਜੰਮਿਆ ਸੀ।
ਅੱਛਾ ਮੈਨੂੰ ਹੁਣ ਨਾਨੀ ਨੇ ਖਾ ਕੇ ਜੰਮਿਆ ਚਾਹੇ ਨਹੀਂ ਖਾ ਕੇ ਜੰਮਿਆ, ਤੈਨੂੰ ਨੀ ਪਤਾ ਉਹ ਕੀ ਕੋ ਕਰਦੇ ਫਿਰਦੇ। ਤੂੰ ਫੇਰ ਉਹਨਾਂ ਵੱਲ ਦੀ ਹੋ ਜਾਨੀ, ਜਿਹੜਾ ਕਿ ਤੈਨੂੰ ਹੱਸ ਕੇ ਕੋਮਦੇ ਤੇ ਤੂੰ ਉਹਨਾਂ ਵੱਲ ਦੀ ਹੋਈ ਨਹੀਂ। ਤੇਰਾ ਤਾਂ ਕੋਈ ਕੁੜੀਏ ਪਤਾ ਨੀ ਲੱਗਦਾ।
ਮੰਮੀ, ਹੁਣ ਘਰ ਦੇ ਵਿੱਚ ਚੌਵੀ ਘੰਟੇ ਕਲੇਸ਼ ਪਾ ਛੱਡਿਆ ਕਰੀਏ? ਇੱਥੇ ਕਿਹੜਾ ਲੈਣਾ ਲੱਗੀਆਂ ਮੇਰੇ ਭਰਾਵਾਂ ਦੀਆਂ, ਸੁੱਖ ਨਾਲ ਇੱਕ ਦੇ ਭਰਾ ਭਰਜਾਈ ਆ, ਹੁਣ ਉਹਨਾਂ ਨੇ ਲੜਨਾ ਤੇ ਉਹਨਾਂ ਨੇ ਬੋਲਣਾ ਵਾ, ਹੁਣ ਕੀ ਕਰਿਆ ਕਰਾਂ?
ਤੇ ਫੇਰ ਮੈਨੂੰ ਨਾ ਕਹੀਂ ਵੀ ਮਾਤਾ ਤੂੰ ਲਿਆ ਪੈਸੇ ਕਿਹੜੇ ਜੋੜੇ ਆ, ਮੈਨੂੰ ਤੇ ਦੇਣਗੇ ਤੇ ਮੈਂ ਜੋੜਨੇ ਆ। ਮੈਂ ਕਿਹੜੀ ਬਾਹਰ ਕਮਾਈ ਕਰਨ ਦੀ ਜਿਹੜੀ ਮੈਂ ਜੋੜ ਜੋੜ ਤੇਰੇ ਵਿਆਹ ਵਾਸਤੇ ਰੱਖਣੇ। ਕੱਲ ਨੂੰ ਕੋਈ ਚੀਜ਼ ਲਈ ਤੇ ਮੈਨੂੰ ਨਾ ਕਹੀਂ ਵੀ ਮਾਤਾ ਲਿਆ ਪੈਸੇ, ਮੇਰੇ ਕੋਲ ਨਹੀਂ ਕੁਛ ਵੀ ਹੈਗਾ। ਤੈਨੂੰ ਪਤਾ ਵਾ ਮੇਰੇ ਕੋਲ ਤਾਂ ਕਦੇ ਦੁੱਕੀ ਨਹੀਂ ਵੀ ਜਿਹੜੀ ਮੈਂ ਖਰਚ ਲਾਂ।
ਮੰਮੀ, ਮੈਂ ਨਹੀਂ ਕੁਛ ਵੀ ਕਹਿੰਦੀ। ਅੱਛਾ, ਤੇ ਨਾਲੇ ਵਿਆਹ ਦਾ ਫਿਕਰ ਤੁਹਾਨੂੰ ਕਿਹੜਾ ਜ਼ਿਆਦਾ, ਵੀਰ ਨੂੰ ਵੀ ਤੇ ਹੈਗਾ ਹੀ ਆ। ਅਕਸਰ ਮੈਂ ਉਹਦੀ ਭੈਣ ਆ, ਉਹਨੂੰ ਵੀ ਪਤਾ ਹੀ ਹੋਊਗਾ ਵੀ ਕੱਲ ਨੂੰ ਵਿਆਹ ਸ਼ਾਦੀ ਕਰਨਾ, ਕੋਈ ਖਰਚਾ ਕਰਨਾ ਵਾ, ਤੇ ਭਾਬੀ ਨੂੰ ਵੀ ਪਤਾ ਹੀ ਆ।
ਉਹ ਤਾਂ ਪਤਾ ਪੁੱਤ, ਜਿਹੜੀਆਂ ਤੂੰ ਚੀਜ਼ਾਂ ਲੈਣੀਆਂ ਜਿੱਥੇ ਤੈਨੂੰ ਲੋੜ ਆ ਮੈਂ ਹੀ ਦਊਂਗੀ ਤੇ ਤਾਂ ਹੀ ਆ ਨਾ। ਕਿੰਨੀ ਕੁ ਵਾਰੀ ਉਹਦੇ ਕੜੇ ਹੱਥ ਡਾਵਾਂਗੇ।
ਮੰਮੀ, ਜਦੋਂ ਸਾਰਾ ਕੁਝ ਹੋ ਜਾਊਗਾ ਨਾ ਤੇ ਸਮਾਨ ਵੀ ਲਿਆ ਜਾਊਗਾ, ਐਵੇਂ ਨਾ ਫਿਕਰ ਕਰਿਆ ਕਰੋ। ਹੁਣ ਉਹ ਉਹਦੀ ਘਰ ਵਾਲੀ ਆ, ਵੀਰ ਨੂੰ ਉਹਦੀ ਵੀ ਮੰਨਣੀ ਪੈਂਦੀ ਆ, ਤੈਨੂੰ ਸਾਡੀ ਵੀ ਮੰਨਣੀ ਪੈਂਦੀ ਆ। ਹੁਣ ਵਿਚਾਰਾ ਕੀ ਕਰੇ, ਇੱਕ ਬੰਨੇ ਤੁਸੀਂ ਤੰਗ ਕਰਦੇ, ਇੱਕ ਬੰਨੇ ਭਾਬੀ ਤੰਗ ਕਰਦੀ। ਜੇ ਕੱਲ ਨੂੰ ਵੀਰ ਨੇ ਗੁੱਸੇ ਚੜ ਕੇ ਕੋਈ ਪੁੱਠਾ ਸਿੱਧਾ ਕੰਮ ਕਰ ਲਿਆ ਤੇ ਫਿਰ ਕਿੱਧਰ ਜਾਵਾਂਗੇ?
ਮੇਰੀ ਗੱਲ ਸੁਣ, ਜੇ ਇਹਨੇ ਇੰਨੀ ਭੂਏ ਚੜਾਈ ਆ ਨਾ, ਮਾਰੇ ਹਨ ਦੋ ਚਪੇੜਾਂ, ਤੈਨੂੰ ਕਵੇ ਵੀ ਕੰਮ ਕਰ, ਉਹ ਸਾਰੀ ਦਿਹਾੜੀ ਲੱਗੀਆਂ ਰਹਿੰਦੀਆਂ, ਲੜਾਈ ਤੇ ਕੰਮ ਤੋਂ ਹੀ ਹੈ ਨਾ। ਹੁਣ ਅੱਜ ਕਿੱਦਾਂ ਡਈ ਹੈ ਚੌਂਕੇ 'ਚ ਸਬਜ਼ੀ ਸੁਬਜ਼ੀ ਬਣਾਉਣ।
ਚੱਲ ਮੰਮੀ, ਅੱਜ ਤੇ ਕਾਂਡੀ ਹੈ ਨਾ, ਤੇ ਜੇ ਉਹ ਅੱਜ ਕੰਮ ਕਰਨ ਡਈ ਆ, ਤੇਰਾ ਫੇਰ ਉਹੀ ਹਾਲ ਵਾ।
ਆਹੋ। ਨਹੀਂ, ਅੱਜ ਹੀ ਕਰਨਾ ਵਾ, ਦੋ ਦਿਨ ਕਰੂਗੀ। ਹੁਣ ਉਹਨੂੰ ਪਤਾ ਅੱਗ ਲੱਗੀ ਆ ਵੀ ਅੱਡ ਕਰ ਦੇਣਾ ਵਾ, ਸਾਡੇ ਹੱਥ ਪੱਲੇ ਕੁਛ ਨਹੀਂ ਰਹਿਣਾ, ਤਾਂ ਕਰਕੇ ਡਈ ਆ। ਵੇਖੀਆਂ ਕੱਲ ਨੂੰ ਹੀ ਵੇਖੀ, ਉਹਦੇ ਤੌਰ ਤਰੀਕੇ ਫੇਰ ਬਦਲ ਜਾਣੇ। ਮੈਨੂੰ ਹਾਂ ਕਰਨ ਦੀ ਢੇਰ ਵਾ ਵੀ ਚੱਲ ਕੋਈ ਗੱਲ ਨਹੀਂ, ਪਕਾਓ ਰੋਟੀ ਇਕੱਠੀ, ਫੇਰ ਨਹੀਂ ਉਹਨੇ ਪੱਲੇ ਬੰਨਣਾ। ਤੇ ਜੇ ਮੈਨੂੰ ਤੂੰ ਕਿਹਾ ਨਾ, ਫੇਰ ਵੇਖ ਲਈ।
ਆ ਮੰਮੀ, ਮੈਂ ਕੁੱਖ ਨਹੀਂ ਤੈਨੂੰ ਕਹਿੰਦੀ, ਤੂੰ ਠੰਡੀ ਰਿਹਾ ਕਰ, ਐਵੇਂ ਨਾ ਪਾਰਾ ਹਾਈ ਕਰ ਛੱਡਿਆ ਕਰ ਚੌਵੀ ਘੰਟੇ। ਵੀਰ ਦੇ ਮੂੰਹ ਵੱਲ ਵੇਖਿਆ ਕਰ, ਉਹ ਵਿਚਾਰਾ ਕਿਹਦੀਆਂ ਕਿਹਦੀਆਂ ਸੁਣੇ।
ਮੈਂ ਠੰਡੀ ਆ, ਮੈਂ ਗਰਮ ਨਹੀਂ ਗੀ, ਪਰ ਇਹਨਾਂ ਦੇ ਤੌਰ ਤਰੀਕੇ ਵੇਖ ਕੇ ਮੈਂ ਵੀ ਗਰਮ ਹੋਈ। ਮੈਂ ਵੀ ਨੱਕੋ ਮੂੰਹ ਝੁੱਲ ਕੇ ਤੇ ਫੇਰ ਹੀ ਇਹ ਕਦਮ ਚੁੱਕਿਆ ਵਾ। ਮੇਰਾ ਜੀ ਨਹੀਂ ਕਰਦਾ, ਮਾਵਾਂ ਵਾਸਤੇ ਪੁੱਤ ਕੋਈ ਵਾਧੂ ਨਹੀਂ ਹੁੰਦੇ ਹੈਗੇ।
ਜੇ ਪੁੱਤ ਵਾਧੂ ਨਹੀਂ ਹੁੰਦੇ ਤੇ ਫਿਰ ਤੂੰ ਪੁੱਤ ਪੁੱਤ ਨਾਲ ਆਪਣੇ ਨਾਲ ਏਦਾਂ ਕਿਉਂ ਕਰਨ ਡਈ ਆ?
ਸੜ ਕੇ ਕਰਨ ਦੀ ਕੀ ਕਰਾਂ ਫਿਰ?
ਤੇ ਇਹ ਚ ਵੀਰ ਦਾ ਤਾਂ ਨਹੀਂ ਨਾ ਕੋਈ ਕਸੂਰ, ਭਾਬੀ ਸਤਾਉਂਦੀ ਆ ਤੇ ਚੱਲ ਕੋਈ ਗੱਲ ਨਹੀਂ, ਉਹਨੂੰ ਜੋ ਕਰਦੀ ਕਰ ਲੈਂਦੇ, ਅਕਸਰ ਮੋੜ ਘੋੜ ਕੇ ਆਉਣਾ ਤਾਂ ਉਹਨੇ ਵੀ ਇੱਧਰ ਹੀ ਆ ਨਾ।